ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਠਾਕ ਹੋ? ਆਪਾਂ ਆਏ ਵੇ ਹਾਂ ਇੰਗਲੈਂਡ ਦੇ ਵਿੱਚ। ਹੁਣ ਤੁਹਾਨੂੰ ਮੈਂ ਦੱਸਣ ਲੱਗਾ ਵੀ ਆਪਾਂ ਆਏ ਹਾਂ ਕਿੱਥੇ ਕਿ ਬਾਰਡਰ ਦੇ ਉੱਪਰ। ਤੁਹਾਨੂੰ ਮੈਂ ਬਾਰਡਰ ਦਿਖਾਉਣ ਲੱਗਿਆ ਗਾ। ਇੱਕ ਕਦਮ ਪੱਟਦੇ ਹੀ ਦੂਸਰੀ ਸਟੇਟ 'ਚ ਵਗ ਜਾਣਾ, ਇੱਕ ਕਦਮ ਪੱਟਦੇ ਹੀ ਦੂਸਰੀ ਸਟੇਟ 'ਚ। ਇਹ ਜਿਹੜਾ ਪਿੱਲਰ ਤੁਸੀਂ ਦੇਖ ਰਹੇ ਹੋ ਆਹ, ਇਹ ਸਕਾਟਲੈਂਡ ਦਾ ਗਾ। ਆਹ ਦੇਖੋ, ਆਪਣੇ ਕੋਲੇ ਵੀਜ਼ਾ ਇੰਗਲੈਂਡ ਦਾ ਗਾ, ਇਹ ਸਕਾਟਲੈਂਡ ਦਾ ਗਾ, ਠੀਕ ਹੈ ਨਾ? ਤੇ ਉਹ ਸਾਹਮਣੇ ਵੀਰਾ ਖੜਾ ਗਾ ਸਕਾਟਲੈਂਡ 'ਚ ਔਰ ਇੱਧਰ ਮੈਂ ਖੜਾ ਇੰਗਲੈਂਡ 'ਚ। ਇੱਥੋਂ ਮੈਂ ਦਿਖਾ ਰਿਹਾ। ਇੱਧਰ ਦੇਖੋ, ਇੱਧਰ ਮਾਸੜ ਜੀ ਨੂੰ ਖੜੇ ਨੇ ਇੰਗਲੈਂਡ ਦੇ ਵਿੱਚ ਤੇ ਇੱਧਰ ਵੀਰਾ ਸਕਾਟਲੈਂਡ ਵਿੱਚ ਖੜਾ ਗਾ। ਸਿਰਫ 1 ਮੀਟਰ ਦਾ ਫਰਕ ਹੈਗਾ, ਠੀਕ ਹੈ ਨਾ? ਉਹ ਦੇਖੋ, welcome, welcome to Scotland, ਠੀਕ ਹੈ ਨਾ? ਆਹ ਦੇਖੋ, ਮੈਂ ਹੁਣ ਸਕਾਟਲੈਂਡ ਦੇ ਵਿੱਚ ਆ ਇਸ ਟਾਈਮ। ਇਸ ਸਾਈਡ ਤੇ ਸਕਾਟਲੈਂਡ ਹੈਗਾ। ਆਹ ਦੇਖੋ, ਉੱਪਰ ਨੀਲੇ ਝੰਡੇ ਨੇ, ਇਹ ਸਕਾਟਲੈਂਡ ਹੈਗਾ। ਤੇ ਇਹ ਆ ਸਾਹਮਣੇ ਸਕਾਟਲੈਂਡ ਦੀ ਦੀਵਾਰ ਆ। ਇੱਧਰ ਹੁਣ ਆਪਾਂ ਸਕਾਟਲੈਂਡ 'ਚ ਆ, ਇਹ ਹੁਣ ਆਪਾਂ ਇੰਗਲੈਂਡ 'ਚ ਆ। ਇੱਕ ਕਦਮ ਇੰਗਲੈਂਡ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਠਾਕ ਹੋ? ਆਪਾਂ ਆਏ ਵੇ ਹਾਂ ਇੰਗਲੈਂਡ ਦੇ ਵਿੱਚ। ਹੁਣ ਤੁਹਾਨੂੰ ਮੈਂ ਦੱਸਣ ਲੱਗਾ ਵੀ ਆਪਾਂ ਆਏ ਹਾਂ ਕਿੱਥੇ ਕਿ ਬਾਰਡਰ ਦੇ ਉੱਪਰ। ਤੁਹਾਨੂੰ ਮੈਂ ਬਾਰਡਰ ਦਿਖਾਉਣ ਲੱਗਿਆ ਗਾ। ਇੱਕ ਕਦਮ ਪੱਟਦੇ ਹੀ ਦੂਸਰੀ ਸਟੇਟ 'ਚ ਵਗ ਜਾਣਾ, ਇੱਕ ਕਦਮ ਪੱਟਦੇ ਹੀ ਦੂਸਰੀ ਸਟੇਟ 'ਚ। ਇਹ ਜਿਹੜਾ ਪਿੱਲਰ ਤੁਸੀਂ ਦੇਖ ਰਹੇ ਹੋ ਆਹ, ਇਹ ਸਕਾਟਲੈਂਡ ਦਾ ਗਾ। ਆਹ ਦੇਖੋ, ਆਪਣੇ ਕੋਲੇ ਵੀਜ਼ਾ ਇੰਗਲੈਂਡ ਦਾ ਗਾ, ਇਹ ਸਕਾਟਲੈਂਡ ਦਾ ਗਾ, ਠੀਕ ਹੈ ਨਾ?
ਸਾਈਨ ਮੋਹਰ ਇੰਗਲੈਂਡ 'ਚ, ਮੈਂ ਸਕਾਟਲੈਂਡ।
ਤੇ ਉਹ ਸਾਹਮਣੇ ਵੀਰਾ ਖੜਾ ਗਾ ਸਕਾਟਲੈਂਡ 'ਚ ਔਰ ਇੱਧਰ ਮੈਂ ਖੜਾ ਇੰਗਲੈਂਡ 'ਚ। ਇੱਥੋਂ ਮੈਂ ਦਿਖਾ ਰਿਹਾ। ਇੱਧਰ ਦੇਖੋ, ਇੱਧਰ ਮਾਸੜ ਜੀ ਨੂੰ ਖੜੇ ਨੇ ਇੰਗਲੈਂਡ ਦੇ ਵਿੱਚ ਤੇ ਇੱਧਰ ਵੀਰਾ ਸਕਾਟਲੈਂਡ ਵਿੱਚ ਖੜਾ ਗਾ। ਸਿਰਫ 1 ਮੀਟਰ ਦਾ ਫਰਕ ਹੈਗਾ, ਠੀਕ ਹੈ ਨਾ? ਉਹ ਦੇਖੋ, welcome, welcome to Scotland, ਠੀਕ ਹੈ ਨਾ? ਆਹ ਦੇਖੋ, ਮੈਂ ਹੁਣ ਸਕਾਟਲੈਂਡ ਦੇ ਵਿੱਚ ਆ ਇਸ ਟਾਈਮ। ਇਸ ਸਾਈਡ ਤੇ ਸਕਾਟਲੈਂਡ ਹੈਗਾ। ਆਹ ਦੇਖੋ, ਉੱਪਰ ਨੀਲੇ ਝੰਡੇ ਨੇ, ਇਹ ਸਕਾਟਲੈਂਡ ਹੈਗਾ। ਤੇ ਇਹ ਆ ਸਾਹਮਣੇ ਸਕਾਟਲੈਂਡ ਦੀ ਦੀਵਾਰ ਆ। ਇੱਧਰ ਹੁਣ ਆਪਾਂ ਸਕਾਟਲੈਂਡ 'ਚ ਆ, ਇਹ ਹੁਣ ਆਪਾਂ ਇੰਗਲੈਂਡ 'ਚ ਆ। ਇੱਕ ਕਦਮ ਇੰਗਲੈਂਡ 'ਚ।
ਇੱਥੇ ਖੜਾ ਹੋ ਝੰਡੇ ਕੋਲ।
ਇੱਧਰ ਦੇਖੋ, ਹੁਣ ਨਾ ਮੈਂ ਇੱਧਰਲੀ ਸੱਜੀ ਲੱਤ ਮੇਰੀ ਇੰਗਲੈਂਡ ਦੇ ਵਿੱਚ ਆ, ਖੱਬੀ ਮੇਰੀ ਸਕਾਟਲੈਂਡ ਦੇ ਵਿੱਚ ਆ, ਠੀਕ ਹੈ ਨਾ?
ਵੀ ਇੱਧਰਲੇ ਪਾਸੇ ਦੂਸਰੇ ਕੋਰ ਨੇ, ਇਹ ਦਿਖਾਈ ਮਾੜਾ, ਇੱਧਰ ਜੰਮ ਜੰਮ। ਆ ਦੇਖੋ। ਇਹ ਦੇਖੋ, ਸਕਾਟਲੈਂਡ ਲਿਖਿਆ ਹੈਗਾ ਉੱਪਰ ਲਿਖਿਆ, ਇਹ ਸਕਾਟਲੈਂਡ ਆ, ਇਹ ਇਹਦਾ ਸਕਾਟਲੈਂਡ ਦਾ ਝੰਡਾ ਹੈਗਾ। ਠੀਕ ਹੈ ਨਾ? ਤੇ ਉੱਪਰ ਦੇਖੋ, ਬਲੂ ਕਲਰ ਦਾ ਇਹਨਾਂ ਦਾ ਝੰਡਾ ਹੈਗਾ ਸਕਾਟਲੈਂਡ ਦਾ, ਜਿਹੜਾ ਇੰਗਲੈਂਡ ਦਾ ਹੈਗਾ ਉਹ ਰੈੱਡ ਕਲਰ ਦਾ ਹੈਗਾ।
ਉਹ ਇੰਗਲੈਂਡ ਦੇ ਇੱਧਰ ਲੱਗੇ ਹੋਏ ਉੱਧਰ।
ਇੰਗਲੈਂਡ ਦੀ ਉਸ ਸਾਈਡ ਤੇ ਲੱਗੇ ਨੇ ਉਹ, ਜਿੱਧਰ ਉਹ ਦੇਖੋ ਟਰੱਕ ਵੀ ਹੈਗਾ।